ਵਿੱਚ ਹੈ, ਨਾਮ ਤੋਂ ਬਾਹਰ ਨਹੀਂ। ਬੰਦੇ ਖੋਜ ਦਿਲ ਹਰ, ਫੇਰ ਨਹੀਂ ਪਰੇਸ਼ਾਨੀ। ਜੇ ਰੋਜ਼ਾਨਾ ਆਪਣੇ ਅੰਦਰ ਝਾਤੀ ਮਾਰੇ, ਗੁਰੂ ਧਾਰਨ ਕਰ, ਗੁਰੂ ਦੇ ਚਰਨ ਫੜ। ਤੇ ਸਿੱਖਾਂ ਦਾ ਗੁਰੂ ਕੌਣ ਹੈ ਭਾਈ? ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ। ਮਾਫ ਕਰਨਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਗੁਰਗੱਦੀ ਤੇ ਪ੍ਰਕਾਸ਼ਮਾਨ ਨੇ। ਤੇ ਗੁਰਗੱਦੀ ਤੇ ਗੁਰ ਪਾਤਸ਼ਾਹ ਜੇ ਤੁਸੀਂ ਗੁਰੂ ਮੰਨਦੇ ਹੋ ਤਾਂ ਕਿਸੇ ਦੀ ਹਿੰਮਤ ਨਹੀਂ ਪੈਂਦੀ ਕਿ ਗੁਰੂ ਦੇ ਚਰਨਾਂ ਵਿੱਚ ਬਹਿ ਕੇ ਕੋਈ ਚੂੰ ਚਾਂ ਜਾਂ ਬੋਲ ਵੀ ਜਾਵੇ। ਮਾਫ ਕਰਿਓ, ਸਾਡੇ ਹਾਲਾਤ ਕੀ ਨੇ? ਕੋਈ ਡਰ ਨਹੀਂ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਕੋਈ ਭੈ ਨਹੀਂ ਹੈ। ਇਹ ਗੱਲ ਮੈਨੂੰ ਕਰਨੀ ਨਹੀਂ ਚਾਹੀਦੀ, ਪਰ ਅਸੀਂ ਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਬਹਿ ਕੇ ਇਦਾਂ ਦੀਆਂ ਗੱਲਾਂ, ਸੰਸਾਰ ਦੀਆਂ ਗੱਲਾਂ ਜਾਂ ਕਹਿ ਲਓ ਮੋਬਾਈਲ ਫੋਨ ਯੂਜ਼ ਕਰਨਾ, ਇਹ ਇਦਾਂ ਦੇ ਲੋਕਾਂ ਨੂੰ ਗੁਰੂ ਨਾਨਕ ਪਾਤਸ਼ਾਹ ਨੇ ਸਮਝਾਇਆ। ਗੁਰੂ ਨਾਨਕ ਪਾਤਸ਼ਾਹ ਨੂੰ ਕਹਿੰਦੇ, ਤੁਸੀਂ ਮੁਸਲਮਾਨ ਹੋ ਜਾਂ ਹਿੰਦੂ? ਕਹਿੰਦੇ, ਮੈਂ ਪਰਮਾਤਮਾ ਦਾ ਭਗਤ ਹਾਂ। ਅੱਲਾ ਨੂੰ ਮੰਨਦੇ ਹੋ? ਕਹਿੰਦੇ, ਅੱਲਾ ਨੂੰ ਮੰਨਦੇ ਹਾਂ। ਕਹਿੰਦੇ, ਚਲੋ ਫਿਰ ਕੁਰਾਨ ਸਾਡੇ ਨਾਲ ਨਮਾਜ਼ ਅਦਾ ਕਰੋ। ਕਹਿੰਦੇ, ਚਲੋ ਚੱਲਦੇ। ਜਦੋਂ ਨਮਾਜ਼ ਅਦਾ ਕਰਨ ਲੱਗੇ ਤੇ ਗੁਰੂ ਨਾਨਕ ਪਾਤਸ਼ਾਹ ਨੇ ਨਮਾਜ਼ ਅਦਾ ਨਾ ਕੀਤੀ ਤੇ ਹੱਸਣ ਲੱਗ ਗਏ। ਤੇ ਕਾਜ਼ੀ ਪੁੱਛਦਾ, ਹਾਂਜੀ ਮਹਾਰਾਜ, ਤੁਸੀਂ ਤਾਂ ਕਹਿੰਦੇ ਸੀ ਕਿ ਮੈਂ ਅੱਲਾ ਦੇ ਵਿੱਚ ਵਿਸ਼ਵਾਸ ਕਰਦਾ ਹਾਂ, ਨਮਾਜ਼ ਅਦਾ ਕਿਉਂ ਨਹੀਂ ਕੀਤੀ? ਕਹਿੰਦੇ, ਨਮਾਜ਼ ਅਦਾ ਕਿੱਥੋਂ ਕਰਦਾ? ਜੇ ਤੁਸੀਂ ਨਮਾਜ਼ ਅਦਾ ਕੀਤੀ ਹੁੰਦੀ, ਮੈਂ ਵੀ ਕਰ ਲੈਂਦਾ। ਕਹਿੰਦੇ, ਕਿਵੇਂ? ਕਹਿੰਦੇ, ਜਦੋਂ ਨਮਾਜ਼ ਅਦਾ ਕਰ ਰਹੇ ਸੀ, ਤੁਹਾਡਾ ਧਿਆਨ ਘਰ ਸੂਈ ਹੋਈ ਗਾਂ ਦੇ ਵਿੱਚ ਸੀ, ਵਛੇਰੀ ਵਿੱਚ ਸੀ। ਤੁਹਾਡਾ ਧਿਆਨ ਅੱਲਾ 'ਚ ਤਾਂ ਨਹੀਂ ਸੀ, ਉਸ ਪਰਮਾਤਮਾ 'ਚ ਤਾਂ ਨਹੀਂ ਸੀ। ਗੁਰਮੁਖ ਪਿਆਰਿਓ, ਅਸੀਂ ਦਿਖਾਵਾ ਬੰਦ ਕਰੋ। ਸੱਚਮੁੱਚ ਜੇ ਧਰਮ ਦੇ ਰਸਤੇ ਤੇ ਚੱਲਣਾ, ਦਿਖਾਵਾ ਬੰਦ ਕਰ ਦਿਓ। ਧਾਰਮਿਕ ਇਨਸਾਨ ਦਾ ਬਾਹਰੀ ਪਹਿਰਾਵਾ ਕੁਝ ਨਹੀਂ ਹੁੰਦਾ, ਭੁਲੇਖਾ ਹੈ। ਬਾਹਰੀ ਪਹਿਰਾਵਾ ਕੌਮ ਦਾ ਹੁੰਦਾ ਹੈ, ਬਾਹਰੀ ਪਹਿਰਾਵਾ ਪੰਥ ਦਾ ਹੁੰਦਾ ਹੈ, ਧਰਮ ਦਾ ਕੋਈ ਬਾਹਰੀ ਪਹਿਰਾਵਾ ਨਹੀਂ ਹੁੰਦਾ। ਧਰਮ ਦੇ ਅਸੂਲ ਹੁੰਦੇ ਨੇ, ਧਰਮ ਦੀ ਮਰਿਆਦਾ ਹੁੰਦੀ ਹੈ। ਧਾਰਮਿਕ ਇਨਸਾਨ ਦੀ ਕੋਈ ਮਰਿਆਦਾ ਜਾਂ ਅਸੂਲ ਨਹੀਂ ਹੁੰਦੇ। ਧਾਰਮਿਕ ਇਨਸਾਨ ਨੂੰ ਫਕੀਰ ਆਖਿਆ ਜਾਂਦਾ ਹੈ। ਧਾਰਮਿਕ ਇਨਸਾਨ ਜੋ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਇੱਕ ਰਾਜਾ ਬਣ ਕੇ ਇੱਕ ਮਹਾਰਾਜਾ ਬਣ ਕੇ ਅਨੰਦਪੁਰ ਸਾਹਿਬ ਦੇ ਕਿਲੇ ਵਿੱਚ ਰਾਜਾ ਬਣ ਕੇ ਵੀ ਬੈਠ ਸਕਦੇ ਨੇ, ਇੱਕ ਫਕੀਰ ਬਣ ਕੇ ਮਾਛੀਵਾੜੇ ਦੇ ਜੰਗਲਾਂ ਦੇ ਕੰਢਿਆਂ ਤੇ ਵੀ ਸੌਂ ਸਕਦੇ ਨੇ, ਤੇ ਉੱਚ ਦਾ ਪੀਰ ਬਣ ਕੇ ਗਨੀ ਖਾਂ ਤੇ ਨਬੀ ਖਾਂ ਦੇ ਮੋਢਿਆਂ ਤੇ ਵੀ ਬੈਠ ਸਕਦੇ ਨੇ। ਇਹ ਭਗਤ ਦੀ ਪਹਿਚਾਣ। ਸੰਸਾਰ ਤੋਂ ਕੀ ਮਤਲਬ? ਸੰਸਾਰ, ਸਾਧ ਸੰਗਤ, ਸੱਚ ਜਾਣਿਓ, ਇਹ ਨੇਤਰਾਂ ਨਾਲ ਦੇਖਦਾ ਦੁਨੀਆ 'ਚ ਘੁੰਮਦੇ ਆ, ਕਿਸੇ ਦੇ ਦੁੱਖ ਵਿੱਚ ਸ਼ਾਮਲ ਹੋਣ ਜਾਂਦੇ ਆ, ਮੂਹਰੇ ਤਾਂ ਕਹਿੰਦੇ ਆ, ਬੜਾ ਬੁਰਾ ਹੋਇਆ, ਬੜਾ ਬੁਰਾ ਹੋਇਆ, ਥੋੜਾ ਜਿਹਾ ਬਾਹਰ ਨਿਕਲ ਕੇ ਉਹੀ ਹਾਸੀ ਹੋਣੀ ਆ। ਤੂੰ ਦੁਨੀਆ ਨੂੰ ਦਿਖਾਉਣਾ ਕੀ ਚਾਹੁੰਦਾ ਹੈ? ਤੂੰ ਦੁਨੀਆ ਨੂੰ ਮੂਰਖ ਨਹੀਂ ਬਣਾ ਰਿਹਾ ਬੰਦਿਆ, ਆਪਣੇ ਆਪ ਨੂੰ ਮੂਰਖ ਬਣਾ ਰਿਹਾ ਹੈ। ਦੁਨੀਆ ਤੇ ਸਿਕੰਦਰ ਬਾਦਸ਼ਾਹ ਵਰਗੇ ਆਏ, ਦੁਨੀਆ ਜਿੱਤ ਕੇ ਵੀ ਖੁਸ਼ ਨਹੀਂ ਹੋ ਸਕੇ, ਆਨੰਦ ਨਹੀਂ ਹੋ ਸਕੇ। ਜੇ ਦੁਨੀਆ ਤੇ ਆਨੰਦ ਕਿਸੇ ਨੇ ਅਵਸਥਾ ਵਿੱਚ ਗਿਆ, ਉਹ ਕੇਵਲ ਤੇ ਕੇਵਲ ਆਨੰਦ ਦੀ ਅਵਸਥਾ ਉਹਦੇ ਅੰਦਰੋਂ ਹੀ ਪ੍ਰਗਟ ਹੋਈ ਹੈ, ਬਾਹਰੋਂ ਨਹੀਂ ਹੋਈ। ਆਨੰਦ ਦੀ ਅਵਸਥਾ ਕਿਸੇ ਗੁਰਦੁਆਰੇ ਨੇ ਨਹੀਂ ਦੇਣੀ, ਆਨੰਦ ਦੀ ਅਵਸਥਾ ਕਿਸੇ ਮੰਦਰ ਨੇ ਨਹੀਂ ਦੇਣੀ, ਆਨੰਦ ਦੀ ਅਵਸਥਾ ਕਿਸੇ ਮਸਜਿਦ ਨੇ ਨਹੀਂ ਦੇਣੀ, ਆਨੰਦ ਦੀ ਅਵਸਥਾ ਤੇਰੀ ਆਤਮਾ ਨੇ ਦੇਣੀ ਹੈ।
ਆ ਫੋਨ ਸਹਿਜੀ।
ਤੇ ਆਤਮਾ ਤੱਕ ਪਹੁੰਚਣ ਦਾ ਰਸਤਾ ਤੈਨੂੰ ਗੁਰੂ ਘਰ ਦੱਸੇਗਾ, ਆਤਮਾ ਤੱਕ ਪਹੁੰਚਣ ਦਾ ਰਸਤਾ ਤੈਨੂੰ ਮੰਦਰ ਦੱਸਣਗੇ, ਆਤਮਾ ਤੱਕ ਪਹੁੰਚਣ ਦਾ ਰਸਤਾ ਤੈਨੂੰ ਮਸਜਿਦ ਦੱਸੇਗੀ। ਪਰ ਅਸਾਂ ਨੇ ਰੱਬ ਨੂੰ ਗੁਰਦੁਆਰੇ ਦੇ ਵਿੱਚ ਚਾਰ ਮੀਨਾਰ ਦੇ ਵਿੱਚ ਫਸਾ ਕੇ ਰੱਖ ਦਿੱਤਾ ਕਿ ਇੱਥੇ ਰੱਬ ਹੈ, ਇਹ ਤੋਂ ਬਾਹਰ ਹੈ ਨਹੀਂ। ਨਹੀਂ ਭਾਈ, ਜਿੱਥੇ ਜਿੱਥੇ ਦੇਖਦੇ ਹੋ ਉਸ ਪਰਮਾਤਮਾ ਦਾ ਵਾਸ ਹੈ, ਉਹ ਪਰਮਾਤਮਾ ਵਸਦਾ ਹੈ। ਸੈਭੰਗ ਹੈ। ਸਭ ਤੋਂ ਪਹਿਲਾਂ ਜੇ ਬੰਦੇ ਨੂੰ ਬੰਦੇ ਵਿੱਚੋਂ ਰੱਬ ਨਹੀਂ ਦਿਖਿਆ, ਉਹਨੂੰ ਕਿਤੋਂ ਵੀ ਰੱਬ ਨਹੀਂ ਦਿਖਣਾ। ਜੇ ਇਨਸਾਨ ਨੂੰ ਇਸ ਕੁਦਰਤ ਵਿੱਚ ਰੱਬ ਨਹੀਂ ਦਿਖਿਆ ਤਾਂ ਕਿਤੇ ਰੱਬ ਨਹੀਂ ਦਿਖਣਾ। ਕਹਿੰਦੇ ਸੁਨਿਆਰ ਨੇ ਬਣਾਇਆ ਸੋਨੇ ਦਾ ਕੰਗਣ, ਆਪਣੇ ਆਪ ਨੂੰ ਕਰਤਾ ਸਮਝਦਾ ਹੈ ਕਿ ਮੈਂ ਸੋਨੇ ਦਾ ਕੰਗਣ ਬਣਾ ਦਿੱਤਾ। ਕੀ ਤੂੰ ਸੋਨੇ ਦੇ ਕੰਗਣ ਵਿੱਚ ਬੈਠਾ ਹੈ? ਨਹੀਂ। ਕਹਿੰਦੇ ਤੂੰ ਵੀ ਕਿਰਤ ਹੈ, ਫਿਰ ਕਰਤਾ ਨਹੀਂ ਹੋ ਸਕਦਾ। ਕਹਿੰਦੇ ਕਰਤਾ ਕੌਣ ਹੈ? ਗੁਰੂ ਨਾਨਕ ਕਹਿੰਦੇ ਕਰਤਾ ਪੁਰਖ ਇੱਕ ਹੈ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ। ਕਹਿੰਦੇ ਪਰਮਾਤਮਾ ਇੱਕ ਹੈ, ਉਹਦਾ ਨਾਮ ਸੱਚ ਹੈ, ਸਭ ਕੁਝ ਕਰਨ ਵਾਲਾ ਉਹ ਹੈ, ਅਸੀਂ ਉਹਦੀ ਕਿਰਤ ਹਾਂ, ਕਰਤਾ ਸਾਡੇ ਅੰਦਰ ਹੈ। ਕੇਵਲ ਤੇ ਕੇਵਲ ਇੱਕ ਕਰਤਾ ਹੈ ਜਿਹੜਾ ਆਪਣੀ ਕਿਰਤ ਦੇ ਵਿੱਚ ਬੈਠਾ ਹੈ। ਖੇਤ ਦੇ ਵਿੱਚ ਬੀਜ ਬੀਜਣ ਵਾਲਾ ਕਿਸਾਨ ਆਪਣੇ ਚੌਲਾਂ ਦੇ ਵਿੱਚ, ਆਪਣੀ ਕਣਕ ਵਿੱਚ ਸਦਾ ਨਹੀਂ ਰਹਿ ਸਕਦਾ। ਹੇ ਵਾਹਿਗੁਰੂ, ਤੂੰ ਕੇਵਲ ਕੱਲਾ ਹੈ ਜਿਹੜੇ ਆਪਣੇ ਇਨਸਾਨ ਨੂੰ ਬਣਾ ਕੇ, ਜਾਨਵਰ ਨੂੰ ਬਣਾ ਕੇ, ਕੁਦਰਤ ਨੂੰ ਬਣਾ ਕੇ ਵਿੱਚ ਵਸਦਾ ਹੈ। ਇਸ ਕਰਕੇ ਤੂੰ ਹੀ ਕਰਤਾ ਹੈ। ਤੈਨੂੰ ਕਿਸੇ ਦਾ ਡਰ ਨਹੀਂ, ਤੇਰਾ ਕੋਈ ਵੈਰੀ ਨਹੀਂ। ਅਕਾਲ ਮੂਰਤ, ਤੂੰ ਹੀ ਕੇਵਲ ਤੇ ਕੇਵਲ ਸਮੇਂ ਤੋਂ ਰਹਿਤ ਹੈ।
ਆਮ ਤੌਰ ਤੇ ਕਿਹਾ ਜਾਂਦਾ, ਕਹਿੰਦੇ ਰਾਵਣ ਕਾਲ ਨੂੰ ਆਪਣੇ ਪਾਵੇ ਥੱਲੇ ਬੰਨ੍ਹ ਕੇ ਰੱਖਦਾ। ਉਹਦਾ ਮਤਲਬ ਕੀ? ਭਗਤ ਦੇ ਵਾਸਤੇ ਸਮਾਂ ਨਹੀਂ ਹੈ, ਸਮਾਂ ਇਸ ਦੁਨੀਆ ਵਾਸਤੇ ਹੈ, ਭਗਤ ਵਾਸਤੇ ਨਹੀਂ ਹੈ। ਇਨਸਾਨ ਦੇ ਤਿੰਨ ਦਿਮਾਗ ਹੁੰਦੇ ਨੇ, ਇੱਕ ਚੇਤ ਮਨ, ਅਚੇਤ ਮਨ, ਕੌਂਸ਼ੀਅਸ ਮਾਈਂਡ, ਸਬਕੌਂਸ਼ੀਅਸ ਮਾਈਂਡ ਤੇ ਅਨਕੌਂਸ਼ੀਅਸ ਮਾਈਂਡ। ਅਨਕੌਂਸ਼ੀਅਸ ਮਾਈਂਡ ਕਹਿੰਦੇ ਨੇ, ਜਿਵੇਂ ਆਮ ਤੌਰ ਤੇ ਕਹਿ ਦਿੰਦੀਆਂ ਨੇ ਮੈਨੂੰ ਚੱਕਰ ਆ ਗਿਆ, ਭੈਣਾਂ ਕਹਿੰਦੀਆਂ ਨੇ ਮੈਨੂੰ ਚੱਕਰ ਆ ਗਿਆ, ਮੈਂ ਤਾਂ ਆਵਾ ਊਤ ਗਿਆ ਸੀ, ਮੈਨੂੰ ਦਿਖਣੋਂ ਹਟ ਗਿਆ ਸੀ। ਇਹਨੂੰ ਕਹਿੰਦੇ ਨੇ ਅਨਕੌਂਸ਼ੀਅਸ ਮਾਈਂਡ। ਇੱਕ ਹੁੰਦਾ ਚੇਤ ਮਨ, ਕੌਂਸ਼ੀਅਸ ਮਾਈਂਡ। ਇਹ ਕਿਹੜਾ ਹੁੰਦਾ ਹੈ? ਜਿਹੜਾ ਸਾਨੂੰ ਬੀਤੇ ਹੋਏ ਕੱਲ੍ਹ ਵਿੱਚ ਤੇ ਆਉਣ ਵਾਲੇ ਕੱਲ੍ਹ ਵਿੱਚ ਰੱਖਦਾ। ਹੁਣ ਦੋ ਪ੍ਰਕਾਰ ਦੇ ਬੰਦੇ ਹੋਣਗੇ। ਇੱਕ ਅਜੇ ਕੁਮਾਰ ਜੀ ਦਾ ਕੋਈ ਭੈਣ ਭਰਾ ਹੋਏਗਾ, ਬੜਾ ਉਸ ਨੂੰ ਮਾਣ ਹੋਏਗਾ ਕਿ ਮੇਰਾ ਭਰਾ, ਮੇਰਾ ਬੱਚਾ ਸ਼ਹੀਦ ਹੋਇਆ। ਜਿਵੇਂ ਦਸ਼ਮੇਸ਼ ਪਿਤਾ ਜੀ ਮਹਾਰਾਜ ਵੇਲੇ ਇਸਤਰੀਆਂ ਵਧਾਈਆਂ ਦਿੰਦੀਆਂ ਹੁੰਦੀਆਂ ਪਿੰਡਾਂ 'ਚ ਜਾ ਕੇ ਕਿ ਵਧਾਈ ਹੋਵੇ ਭੈਣੇ। ਕਹਿੰਦੇ ਕਾਹਦੀ? ਕਹਿੰਦੀ ਮੇਰਾ ਪੁੱਤ ਸ਼ਹੀਦ ਹੋ ਗਿਆ। ਵਧਾਈਆਂ ਦਿੰਦੀਆਂ ਹੁੰਦੀਆਂ। ਵਧਾਈਆਂ ਨਹੀਂ ਭੈਣੇ, ਮੇਰਾ ਪੁੱਤ ਸ਼ਹੀਦ ਹੋ ਗਿਆ। ਕਿਉਂ? ਕਹਿੰਦੀ ਮੇਰਾ ਪੁੱਤ ਗੁਰੂ ਦੇ ਲੇਖੇ ਲੱਗ ਗਿਆ। ਮਰਨਾ ਤਾਂ ਸਭ ਨੇ, ਪਰ ਐਸੀ ਮਰਨੀ ਮਰੋ ਕਿ ਦੁਨੀਆ ਯਾਦ ਰੱਖੇ। ਦੇਸ਼ ਪਾਉਣ ਲਈ ਕਿਸੇ ਦੀ ਸ਼ਹੀਦ ਹੋਣਾ।